STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਕੀ ਅ, ਕਿਵੇਂ ਵੇਖਦੇ ਹੋ ਅੱਜ ਇਸ ਰੈਲੀ ਨੂੰ?
ਅੱਜ ਦੇਖੋ, ਬੜੇ ਵੱਡੇ ਪੱਧਰ ਦੀ ਵਧੀਆ ਰੈਲੀ ਛੀਨਾ ਸਾਹਿਬ, ਲਾਡੀ ਸਾਹਿਬ ਨੇ ਕਰਾਈ, ਸਾਡੇ ਬੜੇ ਬੜੇ ਪਰਮ ਮਿੱਤਰ ਨੇ। ਔਰ ਅੱਜ ਬੜੀ ਵੱਡੀ ਤਾਦਾਦ 'ਚ ਲੇਡੀਜ਼ ਵੀ ਹਾਜ਼ਰ ਸੀ, ਯੰਗਸਟਰ ਵੀ ਹਾਜ਼ਰ ਸੀ। ਔਰ ਇਹਨਾਂ ਨੇ ਮਨ ਬਣਾਇਆ ਕਾਂਗਰਸ ਪਾਰਟੀ ਨੂੰ ਸਪੋਰਟ ਕਰਨ ਦਾ, ਰਾਹੁਲ ਗਾਂਧੀ ਦੀਆਂ ਨੀਤੀਆਂ ਨੂੰ ਸਪੋਰਟ ਕਰਨ ਦਾ। ਔਰ ਸਭ ਤੋਂ ਵੱਡੀ ਗੱਲ, ਵੱਡਾ ਵੱਡਾ ਦਰਦ ਜਿਹੜਾ ਮੋਦੀ ਸਾਹਿਬ ਨੇ ਦੇਸ਼ ਦੇ ਉੱਤੇ ਜਿਹੜਾ ਹਾਲਾਤ ਇਹੋ ਜਿਹੇ ਪੈਦਾ ਕਰ ਦਿੱਤੇ ਆ ਵੀ ਅੱਜ ਦੇਸ਼ ਬੜੀ ਅਸਥਿਰਤਾ ਦੀ ਸਥਿਤੀ 'ਚ ਹੈ, ਅਸੰਯਮ ਦੀ ਸਥਿਤੀ 'ਚ ਹੈ। ਸੋ ਅੱਜ ਇਹਨਾਂ ਨੇ ਸਾਰਿਆਂ ਨੇ ਮਨ ਬਣਾਇਆ ਕਾਂਗਰਸ ਪਾਰਟੀ ਨੂੰ ਮੈਨੂੰ ਸਪੋਰਟ ਕਰਨ ਦਾ, ਤੇ ਮੈਂ ਇਹਨਾਂ ਦਾ ਅੱਜ ਇੱਕ ਵਰਕਰ ਮੀਟਿੰਗ 'ਚ ਆਇਆ ਸੀ।
ਔਜਲਾ ਸਾਹਿਬ, ਜਿੱਦਾਂ ਬੀਤੇ ਦਿਨ ਵੇਖਿਆ ਗਿਆ ਕਿ ਜਿੱਦਾਂ ਰਾਹੁਲ ਗਾਂਧੀ ਵੀ ਪਹੁੰਚੇ ਸਨ, ਭਰਵਾਂ ਇਕੱਠ ਜੋ ਆਪਾਂ ਉੱਥੇ ਵੇਖਣ ਨੂੰ ਮਿਲਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਡਾ ਲੀਡਰ ਆਊਗਾ ਕੋਈ ਨਾ?
ਅੱਜ ਕੱਲ੍ਹ ਮੱਲਿਕਾਰਜੁਨ ਖੜਗੇ ਜੀ ਆ ਰਹੇ ਨੇ, ਕੱਲ੍ਹ ਦੋ ਵਜੇ ਤੁਹਾਡੀ ਪ੍ਰੈਸ ਨੂੰ ਸੰਬੋਧਨ ਕਰਨਗੇ ਔਰ ਇੱਕ ਵਜੇ ਜਾਂ ਦੋ ਵਜੇ ਤੁਹਾਨੂੰ ਟਾਈਮ ਆ ਜਾਏਗਾ, ਤੇ ਉਹਦੇ ਤੇ ਆਪਾਂ ਗੱਲਬਾਤ ਤੁਹਾਡੇ ਨਾਲ ਰੱਖਾਂਗੇ।
ਔਜਲਾ ਸਾਹਿਬ, ਸੱਤ ਦਿਨ ਦਾ ਟਾਈਮ ਮੰਗ ਰਿਹਾ ਉਹ ਕੇਜਰੀਵਾਲ ਐਸਸੀ ਕੋ ਕਿ ਮੈਨੂੰ ਟਾਈਮ ਦਿੱਤਾ ਜਾਵੇ ਤਾਂ ਜੋ ਕਿ ਮੈਂ ਜਿਹੜਾ ਨਤੀਜੇ ਆ ਉਹ ਘਰ 'ਚ ਬਹਿ ਕੇ ਦੇਖ ਸਕਾਂ। ਕੀ ਲੱਗਦਾ ਪਹਿਲੋਂ ਹਾਰ ਸਵੀਕਾਰ ਕਰ ਲਈ ਹੈ ਜੀ?
ਦੇਖੋ, ਗੱਲ ਇਹ ਹੈ, ਇਹ ਤਾਂ ਕਾਨੂੰਨੀ ਪ੍ਰਕਿਰਿਆ ਆ। ਇਹ ਤਾਂ ਹੁਣ ਮੇਰਾ ਖਿਆਲ ਹੈ ਕਿ ਮੈਂ ਇਹਦੇ ਤੇ ਟਿੱਪਣੀ ਨਾ ਹੀ ਕਰਨ ਦੇ ਬੈਟਰ ਹੈ। ਉਹਨਾਂ ਨੂੰ ਜੋ ਕਾਨੂੰਨ ਆਉਂਦਾ ਉਹਨੂੰ ਅਪਣਾਉਣਾ ਚਾਹੀਦਾ। ਜੇ ਉਹਨਾਂ ਇੱਕ ਤਰੀਕ ਤੱਕ ਟਾਈਮ ਮੰਗਿਆ ਸੀ, ਉਹਨਾਂ ਦੇ ਦਿੱਤਾ, ਤੇ ਹੁਣ ਜਿਹੜਾ ਜਿੱਥੇ ਜੋ ਅਗਲਾ ਜਿਹੜੀ ਉਹਨਾਂ ਦੀ ਜੋ ਕਾਨੂੰਨ ਬੰਦ ਕ- ਮੰਗ, ਜੋ ਕਾਨੂੰਨ ਨੇ ਕਿਹਾ ਉਹਦੇ ਮੁਤਾਬਕ ਤੁਰ ਜਾਣਾ ਚਾਹੀਦਾ।
ਸੰਧੂ ਸਾਹਿਬ ਨੇ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਮੇਰੇ ਵੱਲੋਂ ਸਵਾਲ ਪੁੱਛੇ ਗਏ ਕਿ ਕੈਂਡੀਡੇਟ ਦਾ ਨਾਮ ਕੀ, ਉਹਨਾਂ ਕੋਲ ਕੈਂਡੀਡੇਟ ਦਾ ਨਾਮ ਨਹੀਂ ਸੀ ਕੁਝ ਲੋਕਾਂ ਨੂੰ ਪਤਾ। ਕੀ ਲੱਗਦਾ ਕਿ ਜਾਣਬੁੱਝ ਕੇ ਭੀੜ ਇਕੱਠੀ ਕੀਤੀ ਜਾ ਰਹੀ ਹੈ?
ਸਾਰੇ ਪੈਸੇ ਦੇ ਕੇ ਲਿਆਂਦੇ ਜਾਂਦੇ ਆ। ਇਹਨਾਂ ਸਾਡੇ ਚਿਹਰੇ ਵੇਖੋ ਨਾ, ਇਹਨਾਂ ਦੇ ਇੱਕ ਮਿੰਟ ਇਹਨਾਂ ਨੂੰ ਚੈੱਕ ਕਰੋ ਨਾ, ਸਾਡਿਆਂ ਨੂੰ, ਸਾਡੀਆਂ ਮਾਵਾਂ ਭੈਣਾਂ ਵੇਖਿਆ ਮਤਲਬ ਕਿੱਦਾਂ ਦੇ ਪਰਿਵਾਰਾਂ ਦੇ ਪਰਿਵਾਰ ਬੈਠੇ, ਤੇ ਉਹ ਫਰਕ ਪੈਂਦਾ ਨਾ ਇਹਨਾਂ ਚੀਜ਼ਾਂ ਦਾ। ਹੁਣ ਭੀੜ ਜਿਹੜੀ ਆ ਉਹ ਪੈਸੇ ਨਾਲ ਇਕੱਠੀ ਕੀਤੀ ਜਾ ਰਹੀ ਹੈ।
ਤੇ ਲੱਗਦਾ ਹੈ ਕਿ ਅ, ਹੁਣ ਲੋਕ ਕਾਫੀ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਨਵਜੋਤ ਸਿੰਘ ਸਿੱਧੂ ਬੇਸ਼ੱਕ ਇਲਾਕੇ 'ਚ ਨਹੀਂ ਨੇ, ਲੇਕਿਨ ਉਹਨਾਂ ਦੇ
ਪੂਰੀ ਟੀਮ, ਸਮੁੱਚੀ ਟੀਮ ਆ ਦੇਖੋ ਖੜੀ ਉਹਨਾਂ ਦੀ, ਸਿੱਧੂ ਸਾਹਿਬ ਦੀ ਖੜੀ ਹੈ।
ਸਿੱਧੂ ਸਾਹਿਬ ਹੀ ਖੜੇ।
ਸਿੱਧੂ ਸਾਹਿਬ ਹੀ ਖੜੇ ਨੇ।
ਨਾਲ ਆ ਸਾਰੇ ਨਵਜੋਤ ਸਿੰਘ ਸਿੱਧੂ ਹੀ ਆ ਇੱਥੇ, ਇੱਕ ਇੱਕ ਨਵਜੋਤ
ਇਕੱਲਾ ਇਕੱਲਾ
ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧੂ ਸਾਹਿਬ ਵੀ ਪਹੁੰਚਣਗੇ ਜੋ?
ਸਿੰਘ ਸਿੱਧੂ ਆ।
ਆਸ ਤੇ ਬਹੁਤ ਹੈ ਕਿ ਆਉਣ ਵਾਲੇ ਦਿਨਾਂ ਚ ਆਉਣਗੇ ਜ਼ਰੂਰ।
ਜੀ।
ਠੀਕ ਹੈ, ਸੋ thank you so much.